ਦੋਸਤੋ, punjab ਦੇ ਵਿੱਚ 1980 ਦੇ ਦਹਾਕੇ ਵਿੱਚ ਇੱਕ ਗਾਇਕ ਜੋੜੀ ਬਹੁਤ ਜ਼ਿਆਦਾ ਮਸ਼ਹੂਰ ਹੋਈ ਸੀ। ਲੋਕ ਦੂਰ ਦੂਰ ਤੋਂ ਇਸ ਜੋੜੀ ਦੇ ਅਖਾੜੇ ਸੁਣਨ ਲਈ ਆਉਂਦੇ ਸਨ। ਉਹਨਾਂ ਦਿਨਾਂ ਵਿੱਚ ਨਾਮਣਾ ਖੱਟਣ ਵਾਲੀ ਇਹ ਗਾਇਕ ਜੋੜੀ ਸੀ ਧਨੀ ਰਾਮ ਉਰਫ ਅਮਰ ਸਿੰਘ ਚਮਕੀਲਾ ਤੇ ਫਰੀਦਕੋਟ ਦੀ ਬੱਬੀ ਅਮਰਜੀਤ ਕੌਰ ਉਰਫ ਅਮਰਜੋਤ ਕੌਰ। ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਉੱਤੇ ਬਣੀ ਬਾਇਓਪਿਕ ਚਮਕੀਲਾ ਨੈਟਫਲਿਕਸ ਉੱਤੇ ਰਿਲੀਜ਼ ਹੋ ਚੁੱਕੀ ਹੈ, ਜਿਸ ਵਿੱਚ ਗਾਇਕ ਦਿਲਜੀਤ ਦੋਸਾਂਝ ਵੱਲੋਂ ਅਮਰ ਸਿੰਘ ਚਮਕੀਲੇ ਦਾ ਕਿਰਦਾਰ ਨਿਭਾਇਆ ਗਿਆ ਹੈ ਤੇ ਬਾਲੀਵੁੱਡ ਅਦਾਕਾਰਾ ਪਰਿਨੀਤੀ ਚੋਪੜਾ ਵੱਲੋਂ ਅਮਰਜੋਤ ਕੌਰ ਦਾ ਕਿਰਦਾਰ ਅਦਾ ਕੀਤਾ ਗਿਆ ਹੈ। ਅਮਰਜੋਤ ਕੌਰ ਚਮਕੀਲੇ ਦੇ ਨਾਲ ਗਾਣੇ ਗਾਉਂਦੀ ਹੁੰਦੀ ਸੀ। ਕੁਲਦੀਪ ਮਾਣਕ ਨੇ ਚਮਕੀਲੇ ਨੂੰ ਅਮਰਜੋਤ ਕੌਰ ਬਾਰੇ ਦੱਸਿਆ ਸੀ ਤੇ ਬਾਅਦ ਵਿੱਚ ਇਹ ਜੋੜੀ 1980 ਦੇ ਦਹਾਕੇ ਵਿੱਚ ਸੁਪਰ ਹਿੱਟ ਰਹੀ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਲੱਖਾਂ ਪ੍ਰਸ਼ੰਸਕ ਇਹਨਾਂ ਨੂੰ ਚਾਹੁਣ ਵਾਲੇ ਸਨ। ਅਮਰਜੋਤ ਕੌਰ ਦਾ ਜਨਮ ਫਰੀਦਕੋਟ ਦੇ ਸਧਾਰਨ ਪਰਿਵਾਰ ਵਿੱਚ ਹੋਇਆ ਸੀ। ਉਸ ਦੇ ਘਰ ਦਾ ਨਾਮ ਬੱਬੀ ਸੀ ਅਤੇ ਸਿੱਧਾ ਨਾਮ ਅਮਰਜੀਤ ਕੌਰ ਸੀ। ਅਮਰਜੋਤ ਕੌਰ ਅਤੇ ਅਮਰ ਸਿੰਘ ਚਮਕੀਲੇ ਦੀ ਇਸ ਗਾਇਕ ਜੋੜੀ ਨੂੰ ਸੁਣਨ ਲਈ punjab ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਲੋਕ ਸੁਣਨ ਵਾਸਤੇ ਬੇਤਾਬ ਰਹਿੰਦੇ ਸਨ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਅਮਰ ਸਿੰਘ ਚਮਕੀਲੇ ਦੀ ਗਾਇਕਾ ਸਾਥਣ ਅਮਰਜੋਤ ਕੌਰ ਦੀ ਨਿੱਜੀ ਜ਼ਿੰਦਗੀ ਦੇ ਕੁਝ ਪਹਿਲੂਆਂ ਬਾਰੇ, ਜਿਨ੍ਹਾਂ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਫਰੀਦਕੋਟ ਦੀ ਡੋਗਰ ਬਸਤੀ ਗਲੀ ਨੰਬਰ 2 ਦੇ ਆਖਰੀ ਘਰ ਵਿੱਚ ਰਹਿਣ ਵਾਲੇ ਗੁਰਚਰਨ ਸਿੰਘ ਅਤੇ ਮਾਤਾ ਰਾਜਵੰਸ਼ ਕੌਰ ਦੀ ਕੁੱਖੋਂ ਅਮਰਜੋਤ ਕੌਰ ਦਾ ਜਨਮ 6 ਅਕਤੂਬਰ 1960 ਵਿੱਚ ਹੋਇਆ ਸੀ। ਉਹਨਾਂ ਦਾ ਪਰਿਵਾਰ ਭਾਰਤ ਪਾਕਿਸਤਾਨ ਦੀ ਵੰਡ ਦਰਮਿਆਨ ਪਾਕਿਸਤਾਨ ਤੋਂ ਉੱਠ ਕੇ ਭਾਰਤ ਆਇਆ ਸੀ। ਪਰਿਵਾਰ ਵਿੱਚ 4 ਭਰਾ ਤੇ 3 ਭੈਣਾਂ ਸਨ। ਅਮਰਜੋਤ ਕੌਰ ਫਰੀਦਕੋਟ ਦੇ ਕਮਲਾ ਨਹਿਰੂ ਜੈਨ ਸਕੂਲ ਵਿੱਚ 10ਵੀਂ ਤੱਕ ਪੜ੍ਹੀ ਸੀ। ਪੜ੍ਹਾਈ ਦੌਰਾਨ ਉਹ ਖੇਡਾਂ ਵਿੱਚ ਵੀ ਕਾਫੀ ਹੁਸ਼ਿਆਰ ਸੀ। ਉਸ ਨੂੰ ਸਕੂਲ ਪੱਧਰ ਤੇ ਬਹੁਤ ਸਾਰੇ ਇਨਾਮ ਵੀ ਮਿਲੇ ਹੋਏ ਸਨ। ਕਿਹਾ ਜਾਂਦਾ ਹੈ ਕਿ ਇੱਕ ਵਾਰ ਫਲਾਈਂਗ ਸਿੱਖ ਮਿਲਖਾ ਸਿੰਘ ਵੱਲੋਂ ਸਕੂਲ ਵਿੱਚ ਅਮਰਜੋਤ ਕੌਰ ਨੂੰ ਸਨਮਾਨਿਤ ਕੀਤਾ ਗਿਆ ਸੀ। ਅਮਰਜੋਤ ਕੌਰ ਨੂੰ ਗਾਇਕੀ ਦੀ ਗੁੜ੍ਹਤੀ ਆਪਣੇ ਪਿਤਾ ਤੋਂ ਹੀ ਮਿਲੀ। ਉਸ ਦੀਆਂ ਦੋ ਭੈਣਾਂ ਕਸ਼ਮੀਰੀ ਅਤੇ ਜਸਵੰਤ ਕੌਰ ਵੀ ਸਟੇਜ ਉੱਤੇ ਗਾਉਂਦੀਆਂ ਹੁੰਦੀਆਂ ਸਨ। ਅਮਰਜੋਤ ਕੌਰ ਮਹਿਜ ਉਦੋਂ ਸਿਰਫ 5 ਸਾਲ ਦੀ ਸੀ ਜਦੋਂ ਉਹ ਆਪਣੇ ਪਿਤਾ ਦੇ ਨਾਲ ਜਾਗਰਣ ਵਿੱਚ ਗਾਉਣ ਜਾਂਦੀ ਸੀ। ਉਸ ਦਾ ਪਿਤਾ ਹਾਰਮੋਨੀਅਮ ਵਜਾਉਂਦਾ ਸੀ ਤੇ ਅਮਰਜੋਤ ਕੌਰ ਉਸ ਦੀ ਗੋਦੀ ਵਿੱਚ ਬੈਠ ਕੇ ਭੇਟਾਂ ਗਾਉਂਦੀ ਹੁੰਦੀ ਸੀ। ਇਸ ਤੋਂ ਬਾਅਦ ਫਿਰ ਹੌਲੀ-ਹੌਲੀ ਉਸ ਦੀ ਰੁਚੀ ਪੰਜਾਬੀ ਗੀਤਾਂ ਵੱਲ ਹੋ ਗਈ। ਦੱਸਿਆ ਜਾਂਦਾ ਹੈ ਕਿ ਅਮਰਜੋਤ ਕੌਰ ਨੇ ਆਪਣੀ ਗਾਇਕੀ ਦਾ ਸਫ਼ਰ ਤੇਰੇ ਨਾਮ ਕਾ ਦੀਵਾਨਾ ਤੇਰੇ ਘਰ ਕੋ ਢੂੰਡਤਾ ਹੈ ਇਸ ਗੀਤ ਨੂੰ ਆਪਣੀ ਸੁਰੀਲੀ ਆਵਾਜ਼ ਵਿੱਚ ਗਾ ਕੇ ਸ਼ੁਰੂ ਕੀਤਾ ਸੀ। ਸ਼ੁਰੂਆਤੀ ਦਿਨਾਂ ਵਿੱਚ ਅਮਰਜੋਤ ਕੌਰ ਨੇ ਪਹਿਲਾਂ ਪਿਆਰਾ ਸਿੰਘ ਪੰਛੀ ਨਾਲ ਗਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਫਿਰ ਧੰਨਾ ਸਿੰਘ ਰੰਗੀਲਾ, ਫਿਰ ਕਰਨੈਲ ਸਿੰਘ ਤੇ ਫਿਰ ਕੁਲਦੀਪ ਮਾਣਕ ਨਾਲ ਉਸਨੇ ਕਈ ਗਾਣੇ ਰਿਕਾਰਡ ਕਰਵਾਏ ਅਤੇ ਬਹੁਤ ਸਾਰੀਆਂ ਸਟੇਜਾਂ ਸਾਂਝੀਆਂ ਕੀਤੀਆਂ।
ਅਖੀਰ ਫਿਰ ਇੱਕ ਸਮਾਂ ਆਇਆ ਜਦੋਂ ਅਮਰ ਸਿੰਘ ਚਮਕੀਲੇ ਨੂੰ ਕਲਾਕਾਰ ਗਾਇਕਾ ਸਾਥਣ ਦੀ ਲੋੜ ਸੀ, ਤਾਂ ਅਮਰਜੋਤ ਉਸ ਦੇ ਸੰਪਰਕ ਵਿੱਚ ਆਉਂਦੀ ਹੈ ਤੇ ਬਾਅਦ ਵਿੱਚ ਅਮਰਜੋਤ ਕੌਰ ਨੇ ਚਮਕੀਲੇ ਦੇ ਨਾਲ ਕੁਝ ਗਾਣੇ ਰਿਕਾਰਡ ਕਰਵਾਏ ਅਤੇ ਸਟੇਜਾਂ ਤੇ ਗਾਉਣਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਲੋਕਾਂ ਦਾ ਬਹੁਤ ਸਾਰਾ ਪਿਆਰ ਉਹਨਾਂ ਦੋਹਾਂ ਨੂੰ ਮਿਲਿਆ ਤੇ ਇਹ ਦੋਵੇਂ ਜਾਣੇ ਇੱਕ ਇੱਕ ਦਿਨ ਵਿੱਚ ਕਈ ਕਈ ਅਖਾੜੇ ਲਗਾ ਦਿੰਦੇ ਸਨ ਤੇ ਉਹਨਾਂ ਦਿਨਾਂ ਵਿੱਚ ਇੱਕ ਅਖਾੜੇ ਦੀ ਫੀਸ ਕਰੀਬ 4000 ਤੋਂ ਲੈ ਕੇ 5000 ਰੁਪਏ ਤੱਕ ਹੁੰਦੀ ਸੀ। ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੌਰ ਸਿਰਫ ਨਵੇਂ ਗੀਤਾਂ ਲਈ ਹੀ ਰਿਆਜ਼ ਕਰਦੇ ਹੁੰਦੇ ਸਨ, ਕਿਉਂਕਿ ਉਹਨਾਂ ਦੇ ਪ੍ਰੋਗਰਾਮ ਹੀ ਇੰਨੇ ਹੁੰਦੇ ਸਨ ਕਿ ਉਹਨਾਂ ਕੋਲ ਰਿਆਜ਼ ਕਰਨ ਲਈ ਸਮਾਂ ਹੀ ਨਹੀਂ ਹੁੰਦਾ ਸੀ। ਅਮਰਜੋਤ ਕੌਰ ਨੇ ਆਪਣੀ ਗਾਇਕੀ ਦੇ ਸਫ਼ਰ ਵਿੱਚ ਤਕਰੀਬਨ 25 ਤੋਂ ਵੱਧ ਕੈਸਟਾਂ ਤਿਆਰ ਕਰਵਾਈਆਂ। ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੌਰ ਦੀ ਗਾਇਕੀ ਵਿੱਚ ਜਾਨ ਪਾਉਣ ਲਈ ਫਰੀਦਕੋਟ ਦੀ ਡੋਗਰ ਬਸਤੀ ਦੇ ਵਸਨੀਕ ਰਮੇਸ਼ ਕੁਮਾਰ ਮੇਛੇ ਨੇ ਢੋਲਕੀ ਵਜਾ ਕੇ ਬਹੁਤ ਅਹਿਮ ਭੂਮਿਕਾ ਨਿਭਾਈ ਸੀ। ਅਣਗਿਣਤ ਸਟੇਜਾਂ ਤੇ ਕੰਮ ਕਰਦਿਆਂ ਕਰਦਿਆਂ ਅਮਰ ਸਿੰਘ ਚਮਕੀਲੇ ਵੱਲੋਂ 1983 ਵਿੱਚ ਅਮਰਜੋਤ ਕੌਰ ਨਾਲ ਵਿਆਹ ਕਰਵਾ ਲਿਆ ਜਾਂਦਾ ਹੈ, ਪਰ ਉਸ ਵਕਤ ਅਮਰ ਸਿੰਘ ਚਮਕੀਲਾ ਪਹਿਲਾਂ ਵੀ ਵਿਆਹਿਆ ਹੋਇਆ ਸੀ। ਅਮਰਜੋਤ ਕੌਰ ਦੇ ਘਰਦਿਆਂ ਨੂੰ ਇਸ ਗੱਲ ਦਾ ਬਿਲਕੁਲ ਵੀ ਪਹਿਲਾਂ ਪਤਾ ਨਹੀਂ ਸੀ ਕਿ ਚਮਕੀਲਾ ਪਹਿਲਾਂ ਵਿਆਹਿਆ ਹੋਇਆ ਹੈ। ਅਮਰਜੋਤ ਕੌਰ ਦੇ ਪਰਿਵਾਰ ਮੁਤਾਬਕ ਉਹਨਾਂ ਨੂੰ ਚਮਕੀਲੇ ਦੇ ਪਹਿਲੇ ਵਿਆਹ ਦਾ ਉਦੋਂ ਪਤਾ ਲੱਗਾ ਜਦੋਂ ਉਹਨਾਂ ਦੇ ਘਰ ਪਹਿਲਾ ਮੁੰਡਾ ਹੋਇਆ ਸੀ। ਇਸੇ ਦੌਰਾਨ ਉਹਨਾਂ ਦੇ ਘਰ ਦੋ ਪੁੱਤਰ ਜੈਮਨ ਚਮਕੀਲਾ ਅਤੇ ਰਿਪੂ ਦਾ ਜਨਮ ਹੋਇਆ, ਪਰ ਬਚਪਨ ਵਿੱਚ ਬਿਮਾਰ ਹੋਣ ਕਰਕੇ ਰਿਪੂ ਛੋਟੀ ਉਮਰ ਵਿੱਚ ਹੀ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕੌਰ ਦੀ ਮੌਤ ਤੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਬੇਟੇ ਦਾ ਦੇਹਾਂਤ ਹੋਇਆ ਸੀ। ਅਮਰਜੋਤ ਕੌਰ ਦੇ ਪਰਿਵਾਰ ਵੱਲੋਂ ਇਹ ਗੱਲ ਦੱਸੀ ਜਾਂਦੀ ਹੈ ਕਿ ਜਿਸ ਦਿਨ ਉਹਨਾਂ ਦੋਹਾਂ ਦੀ ਮੌਤ ਹੋਈ, ਉਸ ਤੋਂ ਪਹਿਲਾਂ ਉਹ ਕਿਸੇ ਸ਼ਗਨ ਦੇ ਪ੍ਰੋਗਰਾਮ ਲਈ ਘਰੋਂ ਨਿਕਲ ਰਹੇ ਸਨ ਤਾਂ ਉਹਨਾਂ ਦੀ ਗੱਡੀ ਵੀ ਉਹਨਾਂ ਦਾ ਸਾਥ ਨਹੀਂ ਸੀ ਦੇ ਰਹੀ, ਜਿਵੇਂ ਗੱਡੀ ਕਹਿ ਰਹੀ ਹੋਵੇ ਕਿ ਤੁਸੀਂ ਅੱਜ ਪ੍ਰੋਗਰਾਮ ਤੇ ਨਾ ਜਾਓ, ਕੁਝ ਮਾੜਾ ਵਾਪਰਨ ਵਾਲਾ ਹੈ। punjab ਦਾ ਪਿੰਡ ਮਹਿਸਮਪੁਰ, ਜਿੱਥੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਦੀ ਮੌਤ ਹੋਈ, ਉੱਥੇ ਪਹੁੰਚਣ ਤੋਂ ਪਹਿਲਾਂ ਇੱਕ ਵਾਰ ਗੱਡੀ ਜਗਰਾਉਂ ਪੁਲ ਤੇ ਪੈਂਚਰ ਵੀ ਹੋਈ ਸੀ। ਮਹਿਸਮਪੁਰ ਪਿੰਡ ਪਹੁੰਚ ਕੇ ਉਹਨਾਂ ਨੇ ਇੱਕ ਚੁਬਾਰੇ ਵਿੱਚ ਬੈਠ ਕੇ ਪਹਿਲਾਂ ਰੋਟੀ ਪਾਣੀ ਖਾਧਾ ਸੀ ਤੇ ਕਾਫੀ ਸਮਾਂ ਉੱਥੇ ਆਰਾਮ ਕੀਤਾ, ਪਰ ਜਦੋਂ ਸਟੇਜ ਉੱਤੇ ਉਹਨਾਂ ਦੋਹਾਂ ਦੀ ਅਨਾਉਂਸਮੈਂਟ ਹੋਈ ਤਾਂ ਉੱਥੇ ਕਾਤਲ ਪਹਿਲਾਂ ਹੀ ਮੌਜੂਦ ਸਨ। ਸਟੇਜ ਕੋਲ ਪਹੁੰਚ ਕੇ ਅਮਰ ਸਿੰਘ ਚਮਕੀਲਾ ਤਾਂ ਅਜੇ ਆਪਣਾ ਚਾਦਰਾ ਹੀ ਸੂਤ ਕਰ ਰਿਹਾ ਸੀ ਤੇ ਅਮਰਜੋਤ ਕੌਰ ਅਜੇ ਗੱਡੀ 'ਚੋਂ ਉਤਰਨ ਹੀ ਲੱਗੀ ਸੀ, ਜਿੱਥੇ ਉਹਨਾਂ ਨੂੰ ਦੋਹਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਤੇ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਸਾਰੀ ਘਟਨਾ 8 ਮਾਰਚ 1988 ਵਾਲੇ ਦਿਨ ਵਾਪਰੀ ਸੀ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਅਮਰ ਸਿੰਘ ਚਮਕੀਲੇ ਦੀ ਸਾਥਣ ਗਾਇਕਾ ਅਮਰਜੋਤ ਕੌਰ ਉਰਫ ਬੱਬੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।